Sarbat Da Bhla ਚੈਨਲ ਦੀ ਟੀਮ ਅੱਜ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਰਾਏਕੋਟ ਵਿੱਚ ਆਈ ਅਤੇ ਇੱਥੇ ਗੁਰਦੁਆਰਾ ਟਾਹਲੀਆਣਾ ਸਾਹਿਬ ਵਿਖੇ ਆਈ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲਾਂ ਚੋਂ ਨਿਕਲ ਕੇ ਇੱਥੇ 3 ਦਿਨ ਵਿਰਾਜੇ, 17, 18, 19 ਪੋਹ 1761 ਬਿਕਰਮੀ ਨੂੰ, ਤੇ ਇੱਥੇ ਰਹੇ ਤੇ ਯਾਨੀ ਕਿ ਅੰਗਰੇਜ਼ਾਂ ਦਾ 1705 ਈਸਵੀ ਬਣਦਾ ਉਹ। ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉੱਥੇ ਦੇ ਰਾਏਕੋਟ ਦਾ ਇੱਕ ਚਰਾਹਾ ਸੀ ਜਿਹੜਾ ਮੱਝਾਂ ਚਾਰਦਾ ਹੁੰਦਾ ਸੀ, ਨੂਰ ਮਾਹੀ, ਉਹਨੂੰ ਸਮੁੰਦਰ ਪਿਆਉਣ ਲਈ ਕਿਹਾ ਤੇ ਹੁਣ ਗੁਰੂ ਸਾਹਿਬ ਨੇ 288 ਛੇਕਾਂ ਵਾਲਾ ਬਰਤਨ ਦਿੱਤਾ। ਤੇ ਨੂਰ ਮਾਹੀ ਨੇ ਜਦੋਂ ਦੱਸਿਆ ਵੀ ਦੁੱਧ ਤਾਂ ਆਪਾਂ ਸਵੇਰੇ ਚੋ ਲਿਆ ਹੈ, ਵੀ ਹੁਣ ਨਹੀਂ ਹੋਣਾ, ਵੀ ਮੈਂ ਘਰੋਂ ਲਿਆ ਦਿੰਦਾ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਇਸ਼ਾਰਾ ਕੀਤਾ ਵੀ ਆਹ ਔਸਰ ਝੋਟੀ ਆ, ਇਹਦੇ ਕੋਲੋਂ ਨਿਕਲ ਜੂਗਾ। ਤੇ ਉਹ ਸੱਚੀ ਉਹ ਛੇਕ ਪੂਰਾ ਬਰਤਨ ਭਰ ਗਿਆ ਤੇ ਕੋਈ ਵੀ ਦੁੱਧ ਬਾਹਰ ਨਾ ਡੁੱਲਿਆ 288 ਛੇਕਾਂ ਚੋਂ। ਤੇ ਇਹ ਕੌਤਕ ਦੇਖ ਕੇ ਉਹਨੇ ਰਾਏ ਆਪਣੇ ਉਸ ਮਾਲਕ ਨੂੰ ਸੱਦ ਲਿਆਂਦਾ ਤੇ ਆਪਣੇ ਉਸ ਤੋਂ ਬਾਅਦ ਫਿਰ ਜਿਹੜਾ ਆਪਣੇ ਉਸ ਤੋਂ ਬਾਅਦ ਫਿਰ ਉਹ ਜਦੋਂ ਉੱਥੋਂ ਦੇ ਸੇਵਕਾਂ ਨੂੰ ਪਤਾ ਲੱਗਾ ਗੁਰੂ ਗੋਬਿੰਦ ਸਿੰਘ ਜੀ ਆਏ ਆ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਫਿਰ ਆਪਣੇ ਨੂਰ ਮਾਹੀ ਨੂੰ ਆਪਣੇ ਬੇਨਤੀ ਕੀਤੀ ਵੀ ਜਾਓ ਸਰਹੰਦ ਤੋਂ ਖਬਰ ਲੈ ਕੇ ਆਓ ਬੱਚਿਆਂ ਦੀ। ਜਦੋਂ ਨੂਰ ਮਾਹੀ ਉਹ ਖਬਰ ਮਾੜੀ ਲੈ ਕੇ ਆਇਆ ਤਾਂ ਗੁਰੂ ਗੋਬਿੰਦ ਸਿੰਘ ਨੇ ਉੱਥੇ ਜੜ੍ਹ ਪੱਟੀ। ਉਹ ਜੜ੍ਹ ਜਿਹੜੀ ਸੀਗੀ ਨਾ, ਉਹ ਦੱਬ ਉੱਥੋਂ ਵੀ ਮੁਗਲਾਂ ਦਾ ਰਾਜ ਵੀ ਇੱਦਾਂ ਹੀ ਪੱਟਿਆ ਜਾਊਗਾ। ਤੇ ਜਿਹੜਾ ਮਲੇਰਕੋਟਲਾ ਦਾ ਨਵਾਬ ਸੀ ਰਾਏ, ਉਹਨੂੰ ਕਹਿ ਤਾ ਵੀ ਚੱਲ ਤੇਰਾ ਰਾਜ ਬਚਿਆ ਰਹੂਗਾ ਜਿੰਨਾ ਚਿਰ ਤੁਸੀਂ ਸੇਵਾ ਕਰਦੇ ਰਹੋਗੇ ਸਿੱਖਾਂ ਦੀ। ਤੇ ਇੱਦਾਂ ਹੀ ਹੋਇਆ ਵੀ ਉਹਨਾਂ ਦਾ ਰਾਜ ਬਚਿਆ ਰਿਹਾ। ਤੇ ਉਸ ਤੋਂ ਬਾਅਦ ਜਦੋਂ 1947 ਦੀ ਵੰਡ ਹੋਈ ਤਾਂ ਇਹਨਾਂ ਦੇ ਜਿਹੜੇ ਵਾਰਸ ਸੀਗੇ ਰਾਏ ਕੱਲਾ ਦੇ, ਉਹ ਸਾਰੇ ਉਹ ਬਰਤਨ ਨੂੰ ਆਪਣੇ ਨਾਲ ਪਾਕਿਸਤਾਨ ਲੈ ਗਏ। ਤੇ ਇਹ ਸੀਗਾ ਪਿੰਡ ਰਾਏਕੋਟ, ਜੋ ਕਿ ਲੁਧਿਆਣੇ ਦੇ ਵਿੱਚ ਰਹਿੰਦਾ ਹੈ। ਤੇ ਸਾਡਾ Sarbat Da Bhla ਚੈਨਲ ਇੱਦਾਂ ਹੀ ਵੱਖ-ਵੱਖ ਗੁਰੂ ਘਰਾਂ ਦੇ ਦਰਸ਼ਨ ਤੁਹਾਨੂੰ ਕਰਾਉਂਦਾ ਰਹੂਗਾ, ਇਤਿਹਾਸ ਦੀ ਖੋਜ ਕਰੂਗਾ। ਵਾਹਿਗੁਰੂ ਜੀ ਕਾ